ਨਕਾਲ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ ਚ ਆ ਕੰਪਨੀ ਰੋਡ ਐ ਇਹ گاਵਾ ਦਫਤਰ ਘਰੇ ਬਣਾਇਆ ਹੋਇਆ ਵਾ ਇਹ ਨਾ ਇੱਥੇ ਜੋ ਪੇਸ਼ਦਾਰ ਪੇ ਰਿੰਗ ਦਾ ਆਨਲਾਈਨ ਕੰਮੰਦਾਵਾ ਬਿਜਲੀ ਦਾ ਕੰਮ ਵੀ ਕਰਦੇ ਆ ਇਹਨਾਂ ਨੇ ਨਾ ਦਰਬੀਠਾ ਰੋਡ ਤੇ ਵੀ ਨਾ ਵਕਾਂ ਪੜਿਆ ਵਾ ਉੱਤੇ ਨੂੰ ਭੇਜਿਆ ਹੀ ਕੰਮ ਕਰਨ ਸਿਰ 9 ਵਜੇ ਦਾ ਗਿਆ ਵਾ 11 ਵਜੇ ਮੇਰੀ ਗੱਲ ਆਈ ਤਾਂ ਠੀਕ ਹੀ 1:30 ਵਜੇ ਮੈਂ ਫੋਨ ਕੀਤਾ ਨਹੀਂ ਫੋਨ ਚੁੱਕੇ ਦੋ ਤੇ ਨਾ ਪਰ ਮੈਂ ਕਾਜ ਆ ਕਰਦਾ ਹੋਗਾ ਉਸ ਤੋਂ ਬਾਅਦ ਮੇਰਾ ਰਪਰਾ ਵਿਤ ਕੰਮ ਚ ਲੱਗਾ ਵਾ ਉਹਦਾ ਫੋਨ ਆਇਆ ਮੈਨੂੰ ਉਹਨੇ ਕਿਹਾ ਆ ਅਗਰੇ ਕੋਤੂ ਘਰੇ ਆ ਵੇ ਕਹਾ ਕਹਿੰਦਾ ਮੈਡਮ ਨਾਲ ਗੱਲ ਕਰ ਲੈ ਜਿਹੜੀ ਦਫਤਰੀ ਮੈਡਮ ਆ ਮੈਡਮ ਨੇ ਮੇਰੇ ਤੋਂ ਹੋੜ ਬੋਲਿਆ ਤੋ ਕਹਿੰਦਾ ਮੈਡਮ ਨੇ ਵੈਨਾਲੇ ਇਹਦਾ ਤਾਂ ਨਾਮ ਆ ਜੀ ਪ੍ਰਦੀਪ ਕੁਮਾਰ ਪੁੱਤਰ ਰਾਜਮਰ ਵਾਸੀ ਧੁੱਪਸੜੀ ਮੇਰਕੇ ਤੋਂ ਟੈਕਸੀਡੈਂਟ ਹੋਇਆ ਸੀ ਬਾਕੀ ਪੋਸਟਪੋਨ ਕਰਦੇ ਹਾਂ ਐਕਸੀਡੈਂਟ ਪਰਵਾਰ ਸਹਿਮਤ ਹੈ ਬਾਈ ਜਰਾ ਖਾਨੀ ਸਹਿਮਤੀ ਦੇ ਪਰਿਵਾਰ ਨਾਲ ਹੀ ਅਰਿਬਾ ਤੇ ਬਾਪਰਾ ਮੇਰੀ ਗੱਲ ਸੁਣੋ ਮੈਂ ਆ ਗਏ ਹਾਂ ਨਾ ਕੀ ਕਰਨਾ ਮਾਊਸ ਗੋਲੀ ਰਾਤ ਜਾ ਰਹੇ ਆ ਬੇਟਾ ਦੇ ਲਿਆ 10 ਮਾਟਾ ਰਾਤ ਜਾ ਇਹਨਾਂ ਦੇ ਨਾ ਨਾ ਰਾਤ ਜਾ ਆਪਣਾ ਨਾਮ ਦੱਸੋ ਮੇਰਾ ਨਾਮ ਹਾਰਤੀ ਹਾਰਤੀ ਮੇਰਾ ਨਕਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ ਚ ਆਹ ਕੰਪਨੀ ਰੋਡ ਐ ਇਹ گاਵਾ ਦਫਤਰ ਘਰੇ ਬਣਾਇਆ ਹੋਇਆ ਵਾ ਕਿ ਨਾ ਇੱਥੇ ਜੂ ਪੇਜ਼ਦਾਰ ਤੇ ਰਿੰਦਾ ਕੋਨਲਾਈਨ ਕੰਮੰਦਾ ਵਾ ਬਿਜਲੀ ਦਾ ਕੰਮ ਵੀ ਕਰਦੇ ਆ ਇਹਨਾਂ ਨੇ ਨਾ ਉਧਰ ਜੀਠਾ ਰੋਡ ਤੇ ਵੀ ਨਾ ਵਕਾਂ ਪੜਿਆ ਵਾ ਉੱਤੇ ਨੂੰ ਭੇਜਿਆ ਹੀ ਕੰਮ ਕਰਨ ਸਿਰ 9 ਵਜੇ ਦਾ ਗਿਆ ਵਾ 12 ਵਜੇ ਮੇਰੀ ਗੱਲ ਆਈ ਤਾਂ ਠੀਕ ਹੀ 1:3 ਵਜੇ ਮੈਂ ਫੋਨ ਕੀਤਾ ਨਹੀਂ ਫੋਨ ਚੁੱਕੇ ਦੋ ਤੇ ਨਾ ਪਰ ਮੈਗਾ ਜਿਆਦਾ ਕੰਮ ਕਰਦਾ ਹੋਊਗਾ ਉਸ ਤੋਂ ਬਾਅਦ ਮੇਰਾ ਪ੍ਰਾਵਿਤ ਕਮਰਚ ਲਗਾਵਾ ਉਹਦਾ ਫੋਨ ਆਇਆ ਮੈਨੂੰ ਉਹਨੇ ਕਿਹਾ ਵਾਹ ਕਿ ਤੂੰ ਘਰੇ ਆ ਵੇ ਕਹਾ ਹਾਂ ਕਹਿੰਦਾ ਮੈਡਮ ਨਾਲ ਗੱਲ ਕਰ ਲੈ ਜਿਹੜੀ ਦਫਤਰੀ ਮੈਡਮ ਆ ਮੈਂ ਮੈਡਮ ਦੇ ਮੇਰੇ ਝੂੜ ਬੋਲੇ ਤਾਂ ਕਹਿੰਦਾ ਮੈਡਮ ਨੇ ਵੇਣਾ ਕਹਿੰਦੀ ਕਹ ਨਹੀਂ ਕਹਿੰਦੀ ਪਰ ਠੀਕ ਹੈ ਮੈਂ ਕਹਾਂ گیا مینوا گل کئی ہے کار ਨਾਲ ਕੇ میرے ਨਾਲ میرے کار لاش ਝਟ گئے اچھا ਬਾ ਚ ਕਹਿੰਦੇ ਆ ਬਾ ਤੇਰਾ ਚਾਲ ਤਾਂ ਜਿਆਦਾ ਹੀ ਹੋ ਗਿਆ ਕੰਮ ਕਰਦੇ ਰਹਤੇ تو ਆਖਾ ਕੀਤਾ ਇਹਨਾਂ ਨੇ ਮੈਨੂੰ ਕਿਹਾ ਕਿ ਠੀਕ ਹੈ کار ਲੈ ਕੇ ਆ ਲੱਗੇ ਆ ਤੇ ਬਾ ਚ لاش ਪਾਤੀ ਇਹਨਾਂ ਦੇ ਅਡੇ ਕਾਰ ਕਿੰਨੇ ਕਿਨੇ ਬੱਚੇ ਤੇ ਇਹਨੇ ਬੱਚੇ ਤੇ ਇਹਨੇ ਕੁੜੀਆਂ ਵਾ ਹਾਂ ਜਦੋਂ ਕੰਮ ਆਇਆ ਰਾਤ ਨੂੰ ਮਰ ਬਸ ਤੇ 38 ਸਾਲ ਉਮਰ ਜਾਰਾ ਰਹੀ ਸੀ ਇਹ ਸੌਂਦੇ ਨੂੰ ਰਹਾ ਦਾ ਹਾਂਜੀ ਫੇਰ ਬਾਅਦੋਂ ਮੇਰੇ ਰਿਸ਼ਤੇਦਾਰਾਂ ਨੂੰ ਬੈਡ ਥੋੜੀ ਦੇਰ ਉਤੇ ਰਹੀ ਐ ਥੋੜੀ ਦੇਰ ਰਹੀ ਐ ਮੇਰੇ ਰਿਸ਼ਤੇਦਾਰ ਕਹਿੰਦੀ ਐ ਇਹਨੂੰ ਟੈਕ ਹੋਇਆ ਵਾ ਟੈਕ ਨਹੀਂ ਆ ਉਤੇ ਕਰੰਟ ਲੱਗਾ ਬਿਜਲੀ ਦਾ ਕੰਮ ਵੀ ਕਰਾਉਂਦੇ ਆ ਇਹ ਨੋਟ ਕੰਟ ਲੱਗਾ ਵਾ ਮਾਂਗ ਇਨਤਜ਼ਾਰ ਮੰਗਦੇ ਆ ਵਸ ਹਣ ਇਨਤਜ਼ਾਰ ਚਾਹੀਦਾ ਤਾਂ ਖਾਗਿ ਤੈ ਨਰੇ ਬਜ਼ ਹਣ ਇਨਤਜ਼ਾਰ ਕਰੀਦਾ ਬਿਠੀ ਦੇ ਬਾਹਰ ਬੈਠੇ ਆਈ ਰਹੇ ਤੇ ਦਰਵਾਜ਼ਾ ਹਾਂਜੀ ਇਹ ਦਰਵਾਜ਼ਾ ਨਹੀਂ ਖੋਲਣ ਦੇ ਇਹਨਾਂ ਨੂੰ ਕਦੋਂ ਦਾ ਮੌਕਾ ਦਿੱਤਾ ਹੈ ਕਿ ਸਾਡਾ ਜਵਾਬ ਦੇਵੋ ਸਾਡਾ ਜਵਾਬ ਦੇਵੋ ਜੇ ਇੱਥੇ ਕੋਈ ਤੋੜ ਫੜੇ ਹੀ ਕਰਤੀ ਆਪਣੀ ਜ਼ਿੰਮੇਵਾਰੀ ਹੈ ਆਪ ਹੋਣਗੇ ਬਾਜ਼ਰ ਪਰ ਮੈਂ ਕੋਵਾ ਦਾਸ਼ ਨਹੀਂ ਹੋਂਡਿਆ ਹੋੜ ਕੇ ਨਾ ਪਤਾ ਨਹੀਂ ਪਤਾ ਮੈਂ ਤੇ ਅੱਗ ਲਾ ਕੇ ਮਰ ਜਾਣਾ ਜੋ ਮੇਰੀ ਲਾਤ ਦੇ ਜ਼ਿਮੇਵਾਰ ਹੈ ਹੋੜ ਕੇ ਬਾਜ਼ਰ ਇਹ ਤੁਹਾਡਾ ਪੁਰਾਣੀ ਤੁਹਾਡਾ ਬੇਟਾ ਸੀ ਹਾਂਜੀ ਮੇਰਾ ਬੇਟਾ ਕੀ ਨਾਮ ਸੀ ਪ੍ਰਦੀਪ ਕੁਮਾਰ ਕਿੱਥੋਂ ਦੇ ਰਹਿਣ ਵਾਲੇ ਆ ਅਸੀਂ ਵੀ ਹਰ ਕੇ ਦੇਣ ਵਾਲੇ ਆ ਅੱਛਾ ਜੀ ਹਾਂਜੀ ਪ੍ਰੀਤ ਨਾ ਕਰਦੇ ਪ੍ਰੀਤ ਇੱਥੇ ਕੰਮ ਕਿੱਥੇ ਕਰਦਾ ਸੀ ਆ ਸਿਕਾਈ ਵੇਚ ਕਈ ਵੇਟ ਐਸ ਕਈ ਵੇ ਵੜਨ ਵਾਧੂ ਨਹੀਂ ਚਾਹੁੰਦੇ ਤਾਂ ਰਾਤ ਨੂੰ ਰਾਤ ਨੂੰ ਬੁਲਾ ਲੈਂਦਾ ਸੀ 12 ਵਜੇ 1 ਵਜੇ 12 ਵਜੇ ਜਦੋਂ ਬੁਲਾਣਾ ਉਹ ਨਾ ਆਏ ਨਾ ਰਾਤ ਇਹਨਾਂ ਕੰਮ ਕਰਦਾ ਰਹੇ ਕੰਪਨੀ ਚ ਰਾਤ ਦੇਣ ਇਹਨਾਂ ਘਰ ਸਾ ਜਾਖ ਨਹੀਂ ਵੇਖਿਆ ਆਪਣੇ ਬੱਚੇ ਤਿੰਨ ਕੁੜੀਆਂ ਇਹਦੀਆਂ ਉਹਨਾਂ ਦਾ ਕੌਣ ਵਾਲੀ ਵਾਸੇ ਅੱਜ ਮਾਰਕੀਟ ਕਾ ਛੋਟਾ ਇਹਨਾਂ ਨੂੰ ਮਾਰਕੀਟ ਕਾ ਛੋਟਾ ਹੈ ਨਾ ਤਿੰਨ ਕੁੜੀਆਂ ਦੀਆਂ ਕੌਣ ਸੰਭੇਗਾ ਅਸੀਂ ਸੰਭ ਸਕਨੇ ਆ ਮਾਈ ਬੁੱਢਾ ਕੀ ਮੰਗੀ ਕਰਦੇ ਆ ਜੀ ਹਾਂ ਹੁਣ ਸਾਫ ਚਾਹੀਦਾ ਤੇਰਾ ਮਿਸਾਲ ਤਿੰਨ ਬੱਚੇ ਇੱਕ ਜਨਾਨੀ ਹੋਰ ਰਣਾ ਨਵਦੀਪ ਸਿੰਘ ਜੀ ਕੀ ਹੋਇਆ ਸੀ ਸਾਰਾ ਮਸਲਾ ਇਹ ਜੀ ਕੰਮ ਕਰਦਾ ਪਿਆ ਸੀ ਆਪਣੀ ਸਾਈਡ ਤੇ ਬਾਹਰ ਮਹਰਾਏ ਲਾ ਕੇ ਕੋਈ ਸਾਈਟ ਹਾਂਜੀ ਹਾਂਜੀ ਮੈਂ ਵੀ ਨਾਲੇ ਕਿੰਨੇ ਸਾਲਾਂ ਤੋਂ ਕੰਮ ਕਰ ਰਿਹਾ ਸੀ ਇੱਥੇ ਕੰਪਨੀ ਜਿੱਤੇ ਮੈਂ ਦਾ 12 ਸਾਲ ਹੋਏ ਕੰਮ ਕਰਦਾ ਸੀ 12 ਸਾਲ ਹੋ ਗਏ ਹਾਂਜੀ ਹਾਂਜੀ ਤੇ ਕੀ ਹੋਇਆ ਕਿ ਸੀ ਪ੍ਰੋਬਲਮ ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ ਬੱਤੀ ਦਾ ਕੰਮ ਕਰਦਾ ਪਿਆ ਸੀ ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਹਾਂ ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ਾਰਟ ਕਰਦਿਆਂ ਕਰਦਿਆਂ ਕਿਤੇ ਸ਼ਾਰਟ ਲੱਗਾ ਅੱਛਾ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ ਚੋਂ ਕੱਢਿਆ ਵਾ ਜਿੱਥੇ ਇਹਨੂੰ ਸ਼ਾਰਟ ਲੱਗਾ ਉਸ ਤੋਂ ਬਾ ਤੇ ਸੈਕਿੰਡ ਫਲੋਰ ਤੇ ਹੈਗਾ ਸੀ ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ ਹਸਪੀਟਲ ਹਸਪੀਟਲ ਵਾਲਿਆਂ ਨੇ ਡੈੱਡ ਘਰਾੜ ਦਿੱਤਾ ਅੱਛਾ ਹਸਪੀਟਲ ਵਾਲਿਆਂ ਨੇ ਜਿਹੜੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਆਪਾਂ ਘਰ ਲੈ ਆਂਦੇ ਸਾਰੇ ਉਹ ਕੰਮ ਕਰਦਾ ਸੀ ਮਾਲਕ ਉਹ ਨਹੀਂ ਪਹੁੰਚਿਆ ਉਹ ਮੈਂ ਉਦੋਂ ਇਹਨਾਂ ਦੇ ਵੇਰ ਕੇ ਗਿਆ ਆ ਸੀ ਇਹਨਾਂ ਨੂੰ ਤਲਾਸ਼ ਕਰਨਾ ਪਰ ਪਰਿਵਾਰਕ ਨੂੰ ਤਲਾਸ਼ ਕਰਨ ਗਿਆ ਆ ਜੀ ਉਹਨਾਂ ਨੇ ਕਿਹਾ ਕਿ ਅਟੈਕ ਆ ਗਿਆ ਜੀ ਇਹ ਸਰ ਹੁਣ ਮੈਂ ਆ ਮੌਕੇ ਤੇ ਨਹੀਂ ਹੈਗਾ ਮੈਂ ਵੇਰ ਕੇ ਤਲਾਸ਼ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਹੀ ਕਿਤੇ ਮਾਲਕ ਵੀ ਇਹਨਾਂ ਦੇ ਘਰ ਕੋਲ ਗਏ ਸੀ ਕਿਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਉੱਥੇ ਕੋਈ ਨਹੀਂ ਸੀ 没问题。